ਲੁਧਿਆਣਾ ਅੰਦਲਨੀ ਦੇ ਦੇਖਣ ਵਾਲੇ ਤਾਮ ਦਸਤਾਂ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਸੌਰੰਜੀਤ ਸਿੰਘ ਅੱਜ ਪਹੁੰਚੇ ਹਾਂ ਪੈਂਸੇਲੋ ਕਲਾ ਸੇਲੋ ਕਲਾ ਦੇ ਇੱਕ ਗਰਾਊਂਡ ਦੇ ਵਿੱਚ ਜਿੱਥੇ ਅੱਜ ਨੌਜਵਾਨਾਂ ਦੇ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਜਿਹੜਾ ਕੱਜ ਉ ਲੋਕ ਹੋਈਆਂ ਜਿਹੜੀਆਂ ਖੇਡਾਂ ਨੂੰ ਦਰਸਾਇਆ ਗਿਆ ਜਿਸ ਤਰ੍ਹਾਂ ਅੱਜ ਰੱਸਾ ਕਸੀ ਦਾ ਮੁਕਾਬਲੇ ਕਰਵਾਏ ਗਏ ਇਸ ਤੋਂ ਪਹਿਲਾਂ ਮੈਂ ਜ਼ਿਕਰ ਕਰ ਦਵਾਂ ਕਿ ਪਹਿਲਾਂ ਬਜ਼ੁਰਗਾਂ ਦੇ ਵੱਲੋਂ ਇੱਕ ਰੇਸਾ ਕਰਵਾਈ ਗਈ ਹੈ ਜਿਸ ਦੇ ਵਿੱਚ 70 ਤੋਂ 80 ਸਾਲ ਦੇ ਬਜ਼ੁਰਗ ਜਿਹੜੇ ਨੇ ਇਸ ਵਿੱਚ ਭਾਗ ਲਿਆ ਔਰ ਕਾਫੀ ਜਿਹੜੇ ਬਜ਼ੁਰਗਾਂ ਨੇ ਜਿੱਤ ਲਿਆ ਹਾਸਲ ਕੀਤੇ ਉਸ ਦਿਨ ਨਾਲ ਛੋਟੇ-ਛੋਟੇ ਬੱਚਿਆਂ ਦੀ ਵੀ ਰੇਸਾਂ ਕਰਵਾਈਆਂ ਗਈਆਂ ਔਰ ਇੱਕ ਵਧੀਆ ਇਵੈਂਟ ਜਿਹੜਾ ਅੱਜ ਮੁਕਾਬਲੇ ਕਰਵਾਏ ਗਏ ਨੇ ਵਧੀਆ ਖੇਡ ਮੁਕਾਬਲੇ ਕਰਵਾਏ ਗਏ ਨੇ ਰੱਸਾ ਕਸੀ ਦੇ ਮੁਕਾਬਲੇ ਹੋਣ ਜਾ ਰਹੇ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸਰਾ ਨੌਜਵਾਨਾਂ ਜਿਹੜੇ ਅੱਜ ਦੇ ਔਰ ਰੱਸਾ ਕਸੀ ਦੇ ਮੁਕਾਬਲੇ ਵਿੱਚ ਆਪਣਾ ਯੋਗਦਾਨ ਦੇ ਰਹੇ ਨੇ ਹਿੱਸਾ ਲੈ ਰਹੇ ਨੇ ਕਿਹਸੇ ਕੇਰੇ ਨਾਲ ਤੁਸੀਂ ਤਸਵੀਰਾਂ ਦੇਖਾਦੇ ਹੋ ਔਰ ਇੱਥੇ ਅੱਜ ਪੈਂਕਾ ਜਰਗ ਵੀ ਪਹੁੰਚੇ ਹੋਏ ਨੇ ਜਿਨ੍ਹਾਂ ਨੇ ਅੱਡ ਖਾਸ ਆਪਾਂ ਗੱਲਬਾਤ ਵੀ ਕਰਾਂਗੇ ਇੱਥੋਂ ਦੇ ਨੌਜਵਾਨੀ ਦੇ ਨਾਲ ਨੌਜਵਾਨਾਂ ਦੇ ਨਾਲ ਤਸਵੀਰਾਂ ਦੇ ਤੌਰ ਤੇ ਪਹੁੰਚਾ ਧੰਨਵਾਦ ਸ਼ੰਕਾ ਜਰਕ ਪਹੁੰਚੇ ਨੇ ਜੀ ਤਸਵੀਰਾਂ ਵੀ ਆਪਾਂ ਦੇਖ ਸਕਦੇ ਆਂ ਔਰ ਤਸਵੀਰਾਂ ਦਾ ਖਾਦਮਾ ਕਿ ਮਤਲਬ ਇਹ ਛੁਣਿਆ ਬਜ਼ੁਰਗ ਧੂਪੀਆਂ ਬਜ਼ੁਰਗ ਬੱਚੇ ਸਾਰੇ ਜਿਹੜੇ ਕਿ ਮੌਕੇ ਤੇ ਪਹੁੰਚੇ ਨੇ ਅੱਜ ਇਸ ਨੂੰ ਬੱਚੇ ਨੂੰ ਨਾਮ ਦਿੱਤੇ ਜਾਣਗੇ ਮੰਦ ਦੇ ਨਾਮ ਵਿੱਚ ਜਿਹੜਾ ਤੁਸੀਂ ਦੇਖਾਦੇ ਆਂ ਆਪਾਂ ਗੱਲਬਾਤ ਵੀ ਕਰਨੀ ਆ ਉਹ ਦੇਖਦੇ ਤਸਵੀਰਾਂ ਧੰਵਾਦ ਧੰਵਾਦ ਜੀ वाह वही शाही शा शावा ਪਹਿਲੇ ਨੰਬਰ ਤੇ ਪਹੁੰਚੇ ਔਕੀ ਦੇਖਦੇ ਕਿ ਲੋਕਾਂ ਦੇ ਜਿਹੜਾ ਪ੍ਰਾਲਾ ਹੋਇਆ ਬਹੁਤ ਵਧੀਆ ਪ੍ਰਾਲਾ ਹੋਇਆ ਬੜੇ ਨੌਜਵਾਨਾਂ ਨੇ ਪ੍ਰਾਲਾ ਕਰਿਆ ਸ਼ੁਰੂ ਕਰਾਨੇ ਬਹੁਤ ਵਧੀਆ ਪ੍ਰਾਲਾ ਕਰਿਆ ਕੀ ਨਾਮ ਵਧੀਆ ਨਾਮ ਰਾ ਗੁਰਮੀਤ ਸਿੰਘ ਤੇ ਅੱਜ ਕਿਸ ਤਰ੍ਹਾਂ ਜਿਹੜੀ ਰੇਸ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਪਹਿਲੇ ਨੰਬਰ ਤੇ ਪਹੁੰਚੇ ਹੋ ਕਿਸ ਤਰ੍ਹਾਂ ਜਿਹੜਾ ਫਾਇਲ ਹੋਣਾ ਚਾਹੀਦਾ ਸਾਨੂੰ ਬਿਲਕੁਲ ਵੀਰੇ ਚਾਹੀਦੇ ਨੇ ਹਰੇਕ ਪਿੰਡ ਦੇ ਵਿੱਚ ਇਦਾਂ ਉਪਰਾਲਾ ਹੋਣਾ ਚਾਹੀਦਾ ਭਾਈ ਸਕੰਦਰ ਸਿੰਘ ਜੀ ਤੀਜੇ ਨੰਬਰ ਤੇ ਆਏ ਨੇ ਭਾਈ ਬਹੁਤ ਵਧੀਆ ਬਜਾ ਰਿਹਾ ਧੰਨਵਾਦ ਕਰਦਾ ਇੱਥੇ ਟਾਈਮ ਕੱਢ ਕੇ ਆਇਆ ਆਪਣਾ ਇਹ ਬਾਕੀ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ। ਜਿਵੇਂ ਇਸ ਤਰ੍ਹਾਂ ਹੁੰਦੇ ਰਹੀ ਹੈ ਪਿੰਡਾਂ ਦੇ ਵਿੱਚ ਮਰਾ ਲੇ ਕੇ ਜਿਸ ਤਰ੍ਹਾਂ ਦੇ ਬੱਚਿਆਂ ਨੂੰ ਅੱਜ ਕਾਫੀ ਬੀਬੀਆਂ ਬਜ਼ੁਰਗੀਆਂ ਨੇ ਇਤਤ ਤੱਕ ਬਜ਼ੁਰਗ ਬੰਦੇ ਕੁੰਫੀ ਨੇ ਬੱਚਾ ਨਹੀਂ ਵੀਰੇ ਨਹੀਂ ਵਾਣ ਕੇ ਦੇਖਣੀ ਪਈ ਜੀ ਹੁਣੇ ਚੱਲਿਆ ਵਧੀਆ ਨੇ ਉਪਰਾਲਾ ਕਰਿਆ ਜੋ ਇਹਨਾਂ ਨੇ ਵਧੀਆ ਨੌਜੋਨ ਉਪਰਾਲਾ ਕਰਿਆ ਚੰਗਿਆ ਗੱਲ ਹੈ ਕਿ ਸਾਰੇ ਪਿੰਡਾਂ ਕੋਲ ਤਰਫ ਹੋਵੇ ਬੱਚੇ ਸਾਬਿਤ ਹੋਵੇ ਵਧੀਆ ਜਿਹੜੇ ਨੰਬਰ ਤੇ ਆਏ ਨੇ ਸ਼ਾਇਦ ਇਹਨਾਂ ਦੇ ਵੀ ਲੱਗ ਰਹੀ ਹੈ ਕਿਸ ਤਰ੍ਹਾਂ ਦੇ ਦ ਬਹੁਤ ਬਸ਼ਟਾਈ ਬਸ ਇਹ ਰੋਜ਼ ਡਾਕ ਦਾ ਨਾਮ ਇਹ ਕਹਾਕਰੀ ਸਬਸਟ ਰਹੀ ਹੈ ਮੈਂ ਤਕਰੀਬਨ ਲਿਖੋ ਚਲੋ 15 16 ਸਾਲੇ ਉਮਰ ਤੱਕ ਲਗਾਤਾਰੇ ਦੌੜ ਰਹੇ ਆ। ਕੀ ਮੈਸੇਜ ਹੈ ਬੱਚਿਆਂ ਲਈ? ਮੈਂ ਤਾਂ ਹੀ ਕਰੂੰਗਾ ਵੀ ਵੱਧ ਵੱਧ ਦੇਖੋ ਮਿਹਨਤ ਕਰੋ, ਚੰਗੀ ਖਾਣਾ ਖਾਓ, ਨਸ਼ਿਆਂ ਤੋਂ ਬਚੋ। ਬੜੀ ਚੰਗੀ ਸੋਚੋ। ਇੱਕ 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 ਬੱਚਾ, ਇੱਕ ਇੱਕ სპੋਰਟਸਮੈਨ 100 100 ਐਪ ਉੱਪਰ ਹੀ ਫਿਰਦਾ। ਠੀਕ ਆ ਤੁਸੀਂ ਇਹ ਉਦਾਹਰਣ ਕਿੱਥੋਂ ਲਾਹੋਗੇ? ਠੀਕ ਆ ਫਿਰ 15 ਚੁੱਪ ਕਰਜਣਾ ਹੁੰਦਾ ਕਰ ਰਹੇ ਹੁਣ ਇਹਨਾਂ ਨੂੰ ਕੀ ਕਹੀਏ? ਕੋਈ ਇਹੋ ਜਿਹਾ ਕੋਈ ਸੋਰਮਾ ਤਾਂ ਥੋੜੇ ਇੱਕ ਪਿੰਡ 'ਚ ਕਿਦੋਂ ਹੋਣੇ ਚਾਹੀਦੇ ਨੇ ਨਾ ਜਿਹਨੂੰ ਜਵਾਬ ਦੇ ਕੇ ਆਪ ਬਦਲਣਗੇ। ਸੋ ਆਪਣੀ ਜ਼ਿੰਮੇਵਾਰੀ ਸਮਝ ਕੇ ਨਿਭਾ ਕੇ ਇਥੋਂ ਜਾਓ ਆਪਣੀ ਜ਼ਿੰਦਗੀ ਇਕੱਲੇ ਆਪਣੀ ਦੀ ਨਹੀਂ ਹੁੰਦੀ ਜਦੋਂ ਤੁਸੀਂ ਇਹ ਦੁਨੀਆ ਤੇ ਆਜੇ ਨਾ ਤੁਹਾਡੀਆਂ 100 ਜ਼ਿੰਮੇਵਾਰੀਆਂ ਨੇ 100 ਕਦੇ ਨਾ ਸੈਲਫਿਸ਼ ਹੋ ਕੇ ਚੱਲਿਓ ਵੀ ਹਾਂ ਯਾਰ ਮੇਰਾ ਠੀਕ ਆ ਓਕੇ ਆ ਰੋਡ ਕੋਈ ਚੱਕਰ ਨਹੀਂ ਤੁਹਾਡੇ ਨਾਮ ਨਾਲ ਤੁਹਾਡੀਆਂ ਹੋਰ ਬਹੁਤ ਜ਼ਿੰਮੇਵਾਰੀਆਂ ਨੇ ਜਿਵੇਂ ਅਸੀਂ ਨਿਭਾਉਂਦੇ ਫਿਰਦੇ ਆ ਪਹਿਲਾ ਕਿੱਸਾ ਹੈ ਕਿ ਨੌਜਵਾਨ ਕੀ ਕਰਿਆ ਉਸਦਾ ਨੀਕਾ ਜਿਹੜਾ ਮੇਰੇ ਅੱਜ ਪਿੰਡ 'ਚ ਪਰ ਆ ਲਗਤਾ ਇਹ ਪਹਿਲੀ ਵਾਰ ਪਿੰਕਾ ਜਰਗੋ ਬਾਈ ਨੂੰ ਬੁਲਾਇਆ ਪੈਣਾ ਚ ਬਹੁਤ ਮੋਟੀਵੇਟ ਕਰਦਾ ਬੱਚਿਆਂ ਨੂੰ ਉਹ ਬੱਚਿਆਂ ਨੂੰ ਅਸੀਂ ਗਰਾਊਂਡ ਨਾਲ ਜੋੜਨਾ ਚਾਹੁੰਦੇ ਆ ਸਾਡੇ ਗਰਾਊਂਡ ਦਾ ਪਿੰਡ 'ਚ ਬਹੁਤ ਬਹੁਤ ਜ਼ਿਆਦਾ ਮਾੜਾ ਆਉਂਦੀ ਹੈ ਬਾਈ ਆ ਜਿਹੜੇ ਵੀ ਵੀਰੋੜੇ ਨੇ ਸਾਰਿਆਂ ਨੇ ਬਹੁਤ ਸੰਯੋਗ ਦਿੱਤਾ ਬਾਹਰੋਂ ਵੀ ਵੀਰ ਬਹੁਤ ਸੰਯੋਗ ਦੇ ਰਹੇ ਨੇ ਸਾਨੂੰ ਵੀ ਤੁਸੀਂ ਇਹ ਉਪਰਾਲਾ ਕਰੋ ਤੇ ਅਸੀਂ ਵੀ ਤੁਹਾਡੇ ਨਾਲ ਆ ਅੱਜ ਸਾਨੂੰ ਵੀ ਬਹੁਤ ਵਧੀਆ ਲੱਗਿਆ ਸਾਡੀ ਸੋਚ ਤੋਂ ਵੀ ਜ਼ਿਆਦਾ ਵਧੀਆ ਪ੍ਰੋਗਰਾਮ ਹੋਇਆ ਵਾ ਤੇ ਕੋਸ਼ਿਸ਼ ਆ ਵੀ ਅਸੀਂ ਇਹਨੂੰ ਰੈਗੂਲਰ ਰੱਖਾਂਗੇ ਤੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਾਂਗੇ ਤੇ ਜਿਹੜੀ ਜਿਹੜੀ ਖੇਡ ਦੇ ਨਾਲ ਜੋੜਾਂਗੇ ਅਸੀਂ ਵੀ ਫੁੱਟਬਾਲ, ਵਾਲੀਬਾਲ, ਕਬੱਡੀ ਕੋ-ਕੋ ਜਿਹੜੀਆਂ ਵੀ ਗੇਮਾਂ ਨੇ 올림픽 ਦੀਆਂ ਦਾ ਨਾਲ ਜੋੜਾਂਗੇ ਤੇ ਨਾਲ ਨਾਲ ਅਜੀ ਬਜ਼ੁਰਗਾਂ ਦਾ ਵੀ ਮਤਲਬ ਇਸ ਜਿਹੇ ਹਿੱਸਾ ਲਿਆ ਕਾਫੀ ਲੱਗਾ ਨੇ ਬਜ਼ੁਰਗਾਂ ਵੀ ਦਿੱਤਾ ਉਸੇ ਤੇ ਕਿਸਾ ਲਈ ਜਿਉਂ ਕਿ ਆਜੀ ਨੌਜਵਾਨੀ ਲੈ ਕੇ ਰਵਿਚ ਬਜ਼ੁਰਗਾਂ ਨੇ ਇਸ ਲਾਇਆ ਬਜ਼ੁਰਗਾਂ ਨੇ ਸਹਿਦ ਦਿੱਤੀ ਆ ਅੱਜ ਦੇ ਬੱਚਿਆਂ ਨੂੰ ਨੌਜਵਾਨਾਂ ਨੂੰ ਵੀ ਪੁਰਾਣੀਆਂ ਖਾਕਾਂ ਕੰਮ ਆਉਂਦੇ ਇਹ ਵਧੀਆ ਨੱਠਦੇ ਭੱਜਦੇ ਸੀ ਅੱਜ ਵੀ ਬਜ਼ੁਰਗ ਕਾਇਮ ਨੇ ਤੇ ਜਿਹੜੀ ਅੱਜ ਦੀ ਪੀੜ੍ਹੀ ਹੈ ਅੱਜ ਦੀ ਵੀੜੀ ਸਾਡੀ ਜਨਰੇਸ਼ਨ ਆ ਅਸੀਂ ਹੁਣ ਇਸ ਤੋਂ ਬਾਹਰ ਨਹੀਂ ਜਾ ਸਕਦੇ ਠੀਕ ਨਹੀਂ ਬਜ਼ੁਰਗਾਂ ਨੇ ਸਾਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਆ ਭੱਜ ਕੇ ਦੌੜ ਕੇ ਵੀ ਹਾਂ ਤੁਸੀਂ ਗਰਾਊਂਡ ਦੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਰਹੋ ਮੋਬਾਈਲਾਂ ਤੋਂ ਦੂਰ ਰਹੋ ਅੱਜ ਅੱਜ ਜਿੰਨੇ ਜਵਾਗ ਨੇ ਜਿੰਨੇ ਵੀ ਨੇ ਥੋੜੇ ਹੀ ਹੋਣਗੇ ਸਾਡੇ ਬਣ ਕੇ ਸਭ ਮੋਬਾਈਲ ਨਾਲ ਜੁੜੇ ਹੋਣੇ ਸਵੇਰੇ ਉੱਠੀ ਤੋਂ ਸਾਰ ਸ਼ਾਮ ਨੂੰ ਕੁਝ ਸੌਣ ਤੱਕ ਮੋਬਾਈਲ ਯੂਜ਼ ਕਰਦੇ ਨੇ ਔਰਤਾਂ ਦੀ ਗੱਲ ਕਰਨੀ ਹੈ ਖਾਸ ਕਰਕੇ ਖੇਲੂ ਔਰਤਾਂ ਕੰਮਾਂ ਕਾਜਾਂ ਵਿੱਚ ਬਿਜ਼ੀ ਰਹਿੰਦੀਆਂ ਨੇ ਅਜਿਹੇ ਮੌਕੇ ਕਿਤੇ ਜਾਣ ਬਗੋ ਔਰਤਾਂ ਦੀ ਗੱਲ ਕਰ ਲਈ ਔਰਤਾਂ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਾਮਲ ਸੀ ਗਰਾਊਂਡ ਦੇ ਵਿੱਚ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਔਰਤਾਂ ਦਾ ਵੀ ਮੈਂਟਲੀ ਸਟ੍ਰੈਸ ਆ ਜਿਹੜੀ ਉਹ ਵੀ ਦੂਰ ਹੋ ਸਕਦੀ ਆ ਜੋ ਖੇਡਾਂ ਨਾਲ ਉਹ ਵੀ ਜੁੜਦੀਆਂ ਨੇ ਉਹ ਜੇ ਖੁਸ਼ ਸੀਗੀਆਂ ਔਰਤਾਂ ਵੀ ਜੀ ਬਹੁਤ ਖੁਸ਼ ਨੇ ਸਾਨੂੰ ਬਹੁਤ ਸੰਯੋਗ ਦਿੱਤਾ ਔਰਤਾਂ ਨੇ ਉਹਨਾਂ ਦੇ ਬੱਚੇ ਕਹਿੰਦੇ ਸਾਡੇ ਬੱਚੇ ਘਰੇ ਮੋਬਾਈਲਾਂ ਤੋਂ ਨਹੀਂ ਨਿਕਲ ਦੇਗੇ ਉਹ ਤਾਂ ਕਰਕੇ ਸਾਡੇ ਨਾਲ ਗਰਾਊਂਡ ਤੱਕ ਵੀ ਪਹੁੰਚਿਆ ਨੇ ਤੇ ਜਿਸ ਦਿਨ ਤਾਂ ਗਰਾਊ ਆਪ ਵੀ ਖੁੱਦ ਸ਼ਹਿਰ ਕਰਨ ਲਈ ਗਰਾਊਂਡ ਤੇ ਜਾਂਦੀਆਂ ਨੇ ਜਿਹੜੇ ਗਰਾਊਂਡ ਦਾ ਇਹ ਚਾਲ ਸੀ ਗਰਾਊਂਡ ਦੇ ਵਿੱਚ ਕੋਈ ਜਾਣਦਾ ਨਹੀਂ ਸੀ ਨੇੜੇ ਕੋਈ ਨੇੜੇ ਤੇ ਵੀ ਨੰਗ ਦਾ ਕੋਈ ਸਾਕ ਪਸਲੂਂਡਾ ਲੜ ਦੂ ਖੁੱਦ ਸ਼ਾਮ ਨੂੰ ਸੈਰ ਕਰਨ ਵੀ ਜਾਂਦੀ ਹੈ ਤੇ ਸਾਨੂੰ ਇਹਨਾਂ ਸੰਯੋਗ ਦੇ ਰਹੀਏ ਨੇ ਵੀ ਸਾਡੇ ਬੱਚੇ ਤੁਸੀਂ ਚੰਗੇ ਕੰਮ ਪਾਸੇ ਜੋੜ ਲੇ ਤੇ ਮਾਲਕ ਦੀ ਕਿਰਪਾ ਰਹੀ ਅਸੀਂ ਇਹਨੂੰ ਰੈਗੂਲਰ ਰੱਖਾਂਗੇ ਤੇ ਬੱਚਿਆਂ ਨੂੰ ਅਸੀਂ ਹਰ ਇੱਕ ਚੀਜ਼ ਪ੍ਰੋਵਾਈਡ ਕਰਾਂਗੇ ਜੋ ਬੱਚਿਆਂ ਨੂੰ ਲੋੜ ਹੋਊਗੀ ਠੀਕ ਹੈ ਬਾਈ ਤੁਸੀਂ ਕਹਿੰਦੇ ਹੋ ਖੰਡਰ ਬਣਿਆ ਪਿਆ ਸੀ ਤੁਹਾਡਾ ਉਹ ਪਿੰਡ ਦਾ ਗਰਾਊਂਡ ਆ ਜਿਹੜਾ ਇੱਕਦਮ ਤੁਸੀਂ ਸਾਫ਼ ਕੀਤਾ ਕਿਵੇਂ ਲੱਗਿਆ ਫਿਰ ਹੁਣ ਤੱਕ ਜੇ ਪਿੰਡ ਦੀ ਗੱਲ ਕਰ ਲਈਏ ਅਜੀਬ ਪਿੰਡ ਦੇ ਵਿੱਚ ਕਿਸੇ ਨੇ ਸੋਚ ਹੀ ਨਹੀਂ ਸੋਚੀ ਕਿ ਸਾਡੇ ਨੌਜਵਾਨ ਕਿੱਧਰ ਨੂੰ ਜਾ ਰਹੇ ਨੇ ਖਾਸ ਕਰਕੇ ਜੇ ਗੱਲ ਕਰ ਲਈਏ ਜਿਹੜਾ ਸਮਾਂ ਚੱਲ ਰਿਹਾ ਨਸ਼ੇ ਦਾ ਪ੍ਰਕੋਪ ਦਿਨ ਦੇ ਦਿਨ ਵੱਧ ਰਿਹਾ ਨੌਜਵਾਨ ਨਸ਼ੇ ਦੀ ਗ੍ਰਿਫਤ ਚ ਆ ਰਹੇ ਨੇ ਵੀਰ ਜੀ ਨਸ਼ਾ ਹਰ ਇੱਕ ਪਿੰਡ ਦੇ ਵਿੱਚ ਇੰਨਾ ਵੜ ਗਿਆ ਸਾਡੇ ਪਿੰਡ ਵਿੱਚ ਵੀ ਵੜ ਗਿਆ ਚਿੱਟਾ ਅਸੀਂ ਕਦੇ ਸੁਣਿਆ ਨਹੀਂ ਸੀ ਸਾਡੇ ਪਿੰਡ ਦੇ ਵਿੱਚ ਵੀ ਇੱਕ ਨੌਜਵਾਨ ਦੀ ਚਿੱਟੇ ਨਾਲ ਮੌਤ ਹੋਈ ਹਮ ਬਿਲਕੁਲ ਮੈਂ 18 20 ਸਾਲਾਂ ਦਾ ਮੁੰਡਾ ਜਿਹਾ ਜਿਹਦੀ ਚਿੱਟੇ ਨਾਲ ਮੌਤ ਆਈ ਆ ਅਸੀਂ ਖੁਦ ਕਹਿਣਾ ਵੀ ਅਸੀਂ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਵਾਈ ਕੋਈ दारू ਕੋਈ ਚਿੱਟਾ ਕੋਈ ਅਸੀਂ ਬਿਲਕੁਲ ਬੰਦ ਕਰਨਾ ਕੱਢ ਦੇਣਾ ਅਸੀਂ ਇਹੀ ਨਸ਼ੇ ਤੋਂ ਰੋਕਣ ਲਈ ਅਸੀਂ ਗਰਾਊਂਡ ਦਾ ਸੰਜੋਗ ਲਿਆ ਅਸੀਂ ਕੰਮ ਗਰਾਊਂਡ ਤੋਂ ਸ਼ੁਰੂ ਕੀਤਾ ਅਸੀਂ ਗਰਾਊਂਡ ਨਾਲ ਬੱਚੇ ਜੋੜਾਂਗੇ ਨੌਜਵਾਨ ਜੋੜਾਂਗੇ ਸਾਡੇ ਜਿਸ ਦਿਨ ਦਾ ਅਸੀਂ ਗਰਾਊਂਡ ਬਣਾਇਆ ਸੀ ਬਾਲੀਬॉल ਦਾ ਇੱਕ ਗਰਾਊਂਡ ਤਿਆਰ ਕੀਤਾ ਸਾਡੇ ਨੌਜਵਾਨ ਬਹੁਤ ਜੁੜ ਗਏ ਉਹਦੇ ਨਾਲ ਦੋ ਸ਼ਾਮ ਨੂੰ ਮਹਿਲਾ ਨਾਲ ਜੁੜੇ ਸੀ ਉਹ ਸ਼ਾਮ ਨੂੰ ਦੋ ਦੋ ਘੰਟੇ ਬਾਲੀਬਾਲ ਖੇਡਦੇ ਨੇ ਜਿਹੜਾ ਅੱਜ ਟਰਨਾਮੈਂਟ ਕਰਾਇਆ ਬੱਚਿਆਂ ਦਾ ਬੱਚਿਆਂ ਦੇ ਲਈ ਕਿੰਨਾ ਟਰਨਾਮੈਂਟ ਕਰਵਾ ਰਹੇ ਆ ਤੁਸੀਂ ਇਹ ਬਈ ਸਾਡੇ ਨਗਰ ਸਿਰੋਕਲਾਂ ਦੇ ਵਿੱਚ ਸਾਡੀ ਜੁੱਦੀਕ ਸੁਰਤ ਸੰਭਾਲੀ ਆ ਸੀ ਇਹ ਪਹਿਲਾ ਟਰਨਾਮੈਂਟ ਸੀਗਾ ਜਿਹੜਾ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਸੀਗਾ ਜਾਂ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ ਦੇ ਲਈ ਸੀ ਚੰਗਾ ਅਪਰਾਲਾ ਲੱਗਦਾ ਅਜਿਹੇ ਅਪਰਾਲੇ ਕਰਨੇ ਚਾਹੀਦੇ ਨੇ ਬੱਚੇ ਜਦ ਖੇਡਾਂ ਨਾਲ ਜੁੜ ਗਏ ਨਸ਼ੇ ਤੋਂ ਦੂਰ ਹੋ ਜਾਣਗੇ ਸਾਡੀ ਇਹੀ ਸੋਚ ਆ ਵੀਰੇ ਸਾਰੇ ਭਰਾਵਾਂ ਦੀ ਸਾਡੇ ਭਾਈ ਸਾਹਿਬ ਸਾਡੇ ਨਾਲ ਨੇ ਭਾਈ ਹਰਤੇਜ ਸਾਡਾ ਇਹ ਟੀਚਾ ਅਸੀਂ ਮਿੱਥਿਆ ਵਾ ਪਿੰਡ ਸਿਲੋ ਕਲਾਂ ਤੋਂ ਕਿ ਸਾਡੇ ਨਗਰ ਦੇ ਜਿੰਨੇ ਛੋਟੇ ਬੱਚੇ ਨੇ ਜਾਂ ਵੱਡੇ ਬੱਚੇ ਨੇ ਜਾਂ ਨੌਜਵਾਨ ਨੇ ਅਸੀਂ ਆਪਦੇ ਵੱਲੋਂ ਬੈਸਟ ਤੋਂ ਬੈਸਟ ਕੋਸ਼ਿਸ਼ ਕਰਾਂਗੇ ਕਿ ਉਹ ਗਰਾਊਂਡ ਦੇ ਨਾਲ ਜੁੜਨ ਫਿਜ਼ੀਕਲੀ ਫਿੱਟ ਹੋਣ ਉਹਨਾਂ ਦਾ ਜਿਹੜਾ ਮਾਈਂਡ ਆ ਨਸ਼ਿਆਂ ਵੱਲੋਂ ਮੋਬਾਈਲਾਂ ਵੱਲੋਂ ਜਾਂ ਅੱਜ ਜਿਹੜੀਆਂ ਸੋਸ਼ਲ ਮੀਡੀਆ ਤੇ ਰੀਲਸ ਚੱਲ ਰਹੀਆਂ ਨੇ ਉਹਨਾਂ ਵੱਲੋਂ ਕੱਟ ਕਰਕੇ ਅਸੀਂ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੀਏ ਸਾਡੀ ਇਹ ਕੋਸ਼ਿਸ਼ ਆ ਅਸੀਂ ਕੋਸ਼ਿਸ਼ ਕਰਦੇ ਰਾਂਗੇ ਲਾਸਟ ਦਮ ਤੱਕ ਚਾਹੇ 100 ਬੱਚਿਆਂ ਦੇ ਵਿੱਚੋਂ 10 ਬੱਚੇ ਨਿੱਤਰਨ ਚਾਹੇ 100 ਦੇ ਵਿੱਚੋਂ 100 ਬੱਚੇ ਇਹ ਰੈਗੂਲਰ ਚੱਲਦਾ ਰਹੂਗਾ ਕਿਉਂ ਨਾ ਇਹ ਰੈਗੂਲਰ ਚੱਲਦਾ ਰਹੂਗਾ ਜਿੰਨਾ ਚਿਰ ਭਾਈ ਅਸੀਂ ਹੈਗੇ ਹਾਂ ਹਾਂ ਕੀ ਪ੍ਰਮਾਤਮਾ ਕਿਰਪਾ ਕਰੇ ਕਿ ਸਾਡੇ ਪਿੰਡ ਦੇ ਵਿੱਚੋਂ ਅਸੀਂ ਬੱਚੇ ਚਾਹੁੰਦੇ ਹਾਂ ਕਿ ਵਧੀਆ ਕਿਸੇ ਅਹੁਦੇ ਤੇ ਪਹੁੰਚਣ ਜਿਹੜਾ ਸਾਡਾ ਮਾਣ ਵਧਾਉਣ ਤੇ ਸਾਨੂੰ ਵੀ ਪ੍ਰਾਉਡ ਹੋਵੇ ਠੀਕ ਹੈ ਇੱਕ ਚੰਗੇ ਖਿਡਾਰੀ ਚੰਗੀ ਖਰਾਕ ਦੀ ਵੀ ਲੋੜ ਹੁੰਦੀ ਆ ਜੇ ਫਿਰ ਮੈਨੇਜ ਕੀਤਾ ਜਾਊਗਾ ਸਾਰਾ ਓਬਵੀਅਸਲੀ ਗੱਲ ਆ ਜਿਹੜਾ ਸਾਨੂੰ ਲੱਗੂਗਾ ਵੀ ਬੱਚਾ ਖੇਡਣ ਵਾਲਾ ਵਾ ਅੱਗੇ ਆ ਸਕਦਾ ਬਟ ਫਾਈਨੈਂਸ਼ੀਅਲੀ ਤੌਰ ਤੇ ਉਸਦੇ ਕੋਲ ਉਹਦਾਂ ਦੇ ਸਾਧਨ ਨਹੀਂ ਹੈਗੇ ਜਾਂ ਕਰੋ ਬੰਦਾ ਕਈ ਵਾਰ ਹੁੰਦਾ ਕਿ ਬਹੁਤ ਜ਼ਿਆਦਾ ਉਹਦੀ ਕੰਡੀਸ਼ਨ ਟਾਈਟ ਹੁੰਦੀ ਆ ਤੇ ਅਸੀਂ ਅੱਜ মিডিਆ ਦੇ ਸਾਹਮਣੇ ਇਹ ਚੀਜ਼ ਕਲੀਅਰ ਕਰ ਦਿੰਨੇ ਆ ਸਾਰਿਆਂ ਨੂੰ ਸਾਰੇ ਵੀਰਾਂ ਨੂੰ ਸਾਡੇ ਪਿੰਡ ਦੇ ਜਿੰਨੇ ਵੀ ਬੱਚੇ ਅੱਗੇ ਆਉਣਾ ਚਾਹੁੰਦੇ ਨੇ ਫਾਈਨੈਂਸ਼ੀਅਲ ਤੌਰ ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਜਿੱਥੇ ਉਹਨਾਂ ਨੇ ਜਾਣਾ ਸੀ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਜਿਹੜੀਆਂ ਖੇਡੀਆਂ ਖੇਡਾਂ ਦੇ ਨਾਲ ਜੁੜੇ ਨੇ ਅਸੀਂ ਉਹਨਾਂ ਨੂੰ ਸਾਡੀ ਫਸਟ ਬਾਲ ਪਹਿਲੀ ਕੋਸ਼ਿਸ਼ ਇਹ ਕਿ ਵਲੀਬਾਲ ਨਾਲ ਵੱਡੇ ਜਿਹੜੇ ਨੌਜਵਾਨ ਕਾਫੀ ਟਾਈਮ ਤੋਂ ਟੁੱਟੇ ਹੋਏ ਸੀ ਉਹਨਾਂ ਨੂੰ ਜੋੜਿਆ ਜਾਵੇ ਤੁਸੀਂ ਦੇਖਿਆ ਅੱਜ ਆਪਾਂ ਵਲੀਬਾਲ ਦਾ ਗਰਾਊਂਡ ਰੈਡੀ ਕੀਤਾ ਕਾਫੀ ਟਾਈਮ ਤੋਂ ਉੱਥੇ ਖੇਡ ਨਹੀਂ ਸੀ ਖੇਡੀ ਜਾ ਰਹੀ ਸੈਕੰਡਲੀ ਅਸੀਂ ਉਹਨਾਂ ਨੂੰ ਫੁੱਟਬਾਲ ਦੇ ਨਾਲ ਜੋੜ ਥਰਡ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਆਪਾਂ ਕੋ-ਕੋ ਦੇ ਨਾਲ ਜੋੜਾਂਗੇ ਨੈਸ਼ਨਲ ਸਟਾਈਲ ਕਬੱਡੀ ਦੇ ਨਾਲ ਜੋੜਾਂਗੇ ਜਾਂ ਜਿਹੜੇ ਉਹਨਾਂ ਤੋਂ ਉੱਪਰ ਨੇ 15 ਤੋਂ 20 ਦੇ ਵਿੱਚ ਵਿੱਚ ਆਉਂਦੇ ਨੇ ਜਿਵੇਂ 47 ਕਿਲੋ ਜਾਂ 50 ਕਿਲੋ 52 ਕਿਲੋ ਕਬੱਡੀ ਖੇਡਦੇ ਆ ਉਹ ਬੱਚੇ ਨੂੰ ਆਪਾਂ ਕਬੱਡੀ ਆ ਪਿੰਕਾ ਜ਼ਰਗ ਦੀ ਗੱਲ ਕਰ ਲਈਏ ਬੜਾ ਪ੍ਰਭਾਵਿਤ ਕਰਦੇ ਨੇ ਨੌਜਵਾਨੀ ਦੀ ਗੱਲ ਕਰ ਲਈਏ ਉਹਨਾਂ ਨੂੰ ਮੋਟੀਵੇਟ ਵੀ ਕਰਦੇ ਰਹਿੰਦੇ ਨੇ ਕਿਵੇਂ ਲੱਗਿਆ ਵੀ ਪਿੰਕਾ ਜ਼ਰਗ ਨੂੰ ਬੁਲਾਇਆ ਜਾਵੇ ਨੌਜਵਾਨਾਂ ਦੇ ਰੂਪ ਨੂੰ ਕੀਤਾ ਜਾਵੇ ਪਿੰਕਾ ਜ਼ਰਗ ਜਦੋਂ ਮਿਲੇ ਸੀ ਕਹਿੰਦੇ ਪੰਜਾਬ ਦੇ ਵਿੱਚ ਹੁਣ ਜੇ ਗੱਲ ਕਰ ਲਈ ਅਜਿਹਾ ਗਰਾਫ ਆ ਗਿਆ ਨੌਜਵਾਨ ਗਰਾਉਂਡਾਂ ਤੋਂ ਦੂਰ ਹੋਣ ਲੱਗੇ ਫਿਰ ਮੁੜ ਕੇ ਕੋਸ਼ਿਸ਼ ਕੀ ਕਰਨ ਲੱਗੇ ਤੁਸੀਂ ਬਾਈ ਦੱਸਦੇ ਸੀ ਕਿ ਕਹਿੰਦੇ ਗਰਾਉਂਡ ਦੇ ਵਿੱਚ ਵੱਡੇ ਵੱਡੇ ਕਾਬਗੇ ਸੀ ਉਹਨੂੰ ਸਾਫ਼ ਕੀਤਾ ਵਾ ਫਿਰ ਵੀ ਕਿਵੇਂ ਪਿੰਡ ਦਾ ਸਹਿਯੋਗ ਦੀ ਗੱਲ ਕਰੀਏ ਪਿੰਡ ਦੇ ਸਹਿਯੋਗ ਕਰਦੇ ਨੇ ਫਿਰ ਨਹੀਂ ਸਹਿਯੋਗ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਸੀ ਬਾਈ ਵੀਰੇ ਨੇ ਦੱਸਿਆ ਸੀ ਤੇ ਜਿਹ ਬਈ ਨੇ ਇਹੀ ਗੱਲ ਹੋਈ ਆ ਸਾਡੀ ਕਿ ਬਾਈ ਪਿੰਡ ਦੇ ਵਿੱਚ ਨੋ ਡਾਊਟ ਕਿ ਸਾਡੇ ਤੋਂ ਵੀ ਉੱਚਾ ਉੱਚਾ ਜਿਹੜੇ ਸੁੱਖੇ ਦੇ ਬੂਟੇ ਖੜੇ ਸੀ ਸਾਡੇ ਕੋ ਵੀਡੀਓਜ਼ ਪਈਆਂ ਨੇ ਆਪਾਂ ਤੁਹਾਨੂੰ ਦਵਾਵਾਂਗੇ ਤੁਸੀਂ ਮੈਂ ਚਾਹਨਾ ਮੈਂ ਤੁਹਾਡੇ ਮਾਧਿਅਮ ਰਹੀ ਉਹ ਕਲਿੱਪ ਸਾਰਿਆਂ ਦੇ ਸਾਹਮਣੇ ਲਿਆਂਦੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਬੰਦਾ ਜੇ ਚਾਵੇ ਕੀ ਤੋਂ ਕੀ ਕਰ ਸਕਦਾ ਫਰਸਟ ਪੋਜ਼ਿਟਿਵ ਮੈਸੇਜ ਦੂਜੀ ਗੱਲ ਤੁਸੀਂ ਪਿੰਕਾ ਜਰਗ ਭਰਾਦੀ ਕਰੀਆ ਪਿੰਕਾ ਜਰਗ ਵੀਰ ਇੱਕ ਹੁਣ ਅਜੇਹਾ ਨੌਜਵਾਨ ਉੱਭਰ ਕੇ ਸਾਹਮਣੇ ਆਇਆ ਵਾ ਮੀਡੀਆ ਤੇ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਦਾ ਜਿਹੜੇ ਮੋਬਾਈਲ ਦਾ ਨਸ਼ਾ ਲੱਗਿਆ ਛੋਟੇ ਬੱਚਿਆਂ ਨੂੰ ਉਹ ਤੋਂ ਦੂਰ ਕਰਦਾ ਵਾ ਤੇ ਸਾਡੀ ਇਹ ਸੋਚ ਸੀਗੀ ਜੇ ਸਾਡੇ ਸਾਰਿਆਂ ਦੇ ਉਪਰਾਲਾ ਸੀ ਜਾਂ ਸਾਡੇ ਭਾਈ ਸਾਭ ਦੇ ਉਪਰਾਲਾ ਸੀ ਕਿ ਆਪਾਂ ਉਹਨਾਂ ਨੂੰ ਇੱਥੇ ਲਿਆ ਕੇ ਇੱਕ ਵਾਰੀ ਬੱਚਿਆਂ ਦੇ ਜਾਂ ਪਿੰਡ ਦੇ ਨੌਜਵਾਨਾਂ ਦੇ ਰੂਬਰੂ ਕਰਵਾਇਆ ਜਾਵੇ ਤਾਂ ਕਿ ਉਹਨਾਂ ਨੂੰ ਦੇਖ ਕੇ ਬੱਚੇ ਥੋੜਾ ਜਿਹਾ ਚੰਗੀ ਪੋਜ਼ਿਟਿਵ ਸੇਧ ਲੈਣ ਤੇ ਆਪਣੇ ਪਿੰਡ ਦੇ ਜਿਹੜੇ ਬੱਚੇ ਨੇ ਉਹ ਚੰਗਾ ਗਰਾਊਂਡ ਦੇ ਨਾਲ ਜੋੜਨ ਤੇ ਫਿਜ਼ੀਕਲੀ ਫਿੱਟ ਹੋਣ ਤੇ ਮਿਹਨਤ ਕਰਨ ਠੀਕ ਆ ਸਾਨੂੰ ਵੀ ਸਹਿਯੋਗ ਕਰਨਾ ਚਾਹੀਦਾ ਜਦੋਂ ਬੱਚੇ ਗਰਾਊਂਡਾਂ 'ਚ ਜਾਂਦੇ ਨੇ ਜੀ ਉਨੂੰ ਆਪ ਖੁਦ ਛੱਡ ਕੇ ਆਉਣਾ ਚਾਹੀਦਾ ਨਾ ਕਿ ਉਹਨਾਂ ਨੂੰ ਮੋਬਾਈਲ ਦੇ ਦਈਏ ਵੀ ਏਸੀ 'ਚ ਬਹਿ ਜਾ ਤੋਂਪਾ ਬਾਰ ਗਰਮੀ ਆ ਗਰਾਊਂਡ 'ਚ ਛੱਡ ਕੇ ਉਹ ਬੱਚੇ ਆਪਣੇ ਆਪ ਹੀ ਤੁਰ ਪੈਣਗੇ ਫਿਰ ਜੀ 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 ਅੱਜ ਇਹੀ ਗੱਲ ਇਹੀ ਗੱਲ ਮੈਂ ਕਰਨੀ ਸੀਗੀ ਅੱਜ ਕੱਲ ਦੀ ਜਿਹੜੀਆਂ ਮਾਮਾ ਨੇ ਜਾਂ ਅੱਜ ਕੱਲ ਦੇ ਜਿਹੜੇ ਮਾਪਿਓ ਨੇ ਉਹਨਾਂ ਨੇ ਇੱਕ ਸਭ ਤੋਂ ਵਧੀਆ ਵੇ ਬਣਾਇਆ ਵਾ ਆਪ ਤੇ ਬੱਚਿਆਂ ਨੂੰ ਖੜਾਉਣ ਦਾ ਕਿ ਉਹਨਾਂ ਨੇ ਆਪ ਫੋਨ ਚਲਾਉਣਾ ਬਰਾਬਰ ਇੱਕ ਆਪ ਦੇ ਬੱਚੇ ਨੂੰ ਫੋਨ ਦੇਣਾ ਉਹ ਬੱਚਾ ਜੇ ਉਹਨੂੰ ਚਲੋ ਮੰਨ ਕੇ ਚਲੋ ਇੰਸਟਾਗ੍ਰam ਨਹੀਂ ਵੀ ਚਲਾਉਂਦਾ ਉਹਨੇ YouTube ਤੇ ਖੋਲ ਕੇ ਅੱਜ ਕੱਲ ਬੜੀਆਂ ਕਹਾ ਉਪਰੀਆਂ ਦੀਆਂ ਕਹਾਣੀਆਂ ਛੋਟੇ ਬੀਮੁਣੀ ਐਦਾਂ ਦੀਆਂ ਚੀਜ਼ਾਂ ਦੇਖੀ ਜਾਂਦੇ ਨੇ ਕਿ ਬੱਚਿਆਂ ਦਾ ਜਿਹੜਾ ਮਾਈਂਡ ਸੈਟ ਆ ਇੱਕ ਚੀਜ਼ ਤੇ ਹੋ ਗਿਆ ਬੱਚੇ ਨੇ ਰੋਟੀ ਖਾਣੀ ਆ ਇੱਕ ਥਾਲੇ ਦੇ ਵਿੱਚ ਉਹਦੇ ਰੋਟੀ ਇੱਕ ਦੇ ਵਿੱਚ ਸਬਜ਼ੀ ਤੇ ਦੈਨ ਉਹਦੇ ਨਾਲ ਇੱਕ ਫੋਨ ਪਿਆ ਉਹ ਜਿਹਦੇ ਉੱਪਰ ਵੀਡੀਓ ਚੱਲ ਰਹੀ ਹੁੰਦੀ ਬੱਚੇ ਨੇ ਰੈਡੀ ਹੋਣਾ ਸਕੂਲ ਜਾਣ ਦੇ ਲਈ ਕਿਸੇ ਬੱਚੇ ਨੇ ਕੇਸ ਰੱਖੇ ਹੋਏ ਨੇ ਜਿਉਂਦੀ ਮਦਰ ਨੇ ਉਹਦਾ ਜੋੜਾ ਵੀ ਕਰਨਾ ਵਾ ਜੋੜਾ ਕਰਕੇ ਪਟਕਾ ਬੰਨਣਾ ਤਾਂ ਤੁਸੀਂ ਨੋ ਡਾਊਟ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਚੈੱਕ ਕਰ ਲਿਓ ਉਸ ਬੱਚੇ ਦੇ ਸਾਹਮਣੇ ਕਾਰਟੂਨ ਲਗਾ ਕੇ ਫੋਨ ਰੱਖਿਆ ਜਾਊਗਾ ਦੈਨ ਉਹ ਤੋਂ ਬਾਅਦ ਦੇ ਵਿੱਚ ਉਹ ਬੱਚੇ ਦਾ ਧਿਆਨ ਫੋਨ ਕਿੰਨੀ ਜਾਊ ਫਿਰ ਉਹਦੀ ਜਿਹੜੀ ਮੰਮੀ ਆ ਉਹਦੇ ਕੇਸ ਬਾਊਗੀ ਉਹਦਾ ਜੋੜਾ ਕਰਕੇ ਉਹਦੇ ਪਟਕਾ ਬੰਨ ਕੇ ਉਹਨੂੰ ਸਕੂਲ ਚੱਟੇ